ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ ਜੋ ਇੱਕ ਨਸ਼ਾ ਤਸਕਰਾਂ ਦਾ ਹੁਣ ਘਰ ਢਾਉਣ ਗਈ ਪੁਲਿਸ, ਜਿਹਦੇ ਵਿੱਚ ਹੁਣ ਇਹ ਖਬਰ 12-13 ਮਿੰਟ ਹੋ ਗਏ ਖਬਰ ਨੂੰ ਆਈ ਨੂੰ, ਜਿਹਦੇ ਵਿੱਚ ਹੁਣ ਜਿਹੜੇ ਨਸ਼ਾ ਤਸਕਰ ਆ ਮੂਹਰੋਂ ਅੱਗੋਂ ਰੋਕ ਰਹੇ ਆ ਪੁਲਿਸ ਨੂੰ। ਕਹਿਣ ਦਾ ਮਤਲਬ ਇਹ ਆ ਵੀ ਜੇ ਕੋਈ ਪੰਜਾਬ ਸਰਕਾਰ ਇੱਕ ਪਾਸੇ ਚੰਗਾ ਕਰਨ ਚੱਲੀ ਆ, ਤਾਂ ਹੁਣ ਲੋਕਾਂ ਨੇ ਉਹਨਾਂ ਨੂੰ ਰੋਕਣਾ ਸ਼ੁਰੂ ਕਰ ਰੱਖਿਆ, ਪਰ ਲੇਕਿਨ ਨਹੀਂ, ਘੱਟੋ ਘੱਟ 10-15 ਘਰ ਢਾਹ ਚੁੱਕੇ। ਤਾਂ ਜਿਹੜਾ ਹੁਣ ਇਹ ਇੱਕ ਨਵਾਂ ਮੁੱਦਾ ਚੱਕਿਆ ਭਗਵੰਤ ਮਾਨ ਸਰਕਾਰ ਨੇ, ਕਿਉਂਕਿ ਵੈਸੇ ਤਾਂ ਉਹਨੂੰ ਹਰ ਵਕਤ ਮਾੜਾ ਹੀ ਕਿਹਾ ਗਿਆ ਸਾਡੇ ਪੰਜਾਬ ਦੇ ਲੋਕਾਂ ਨੇ, ਕਿਉਂਕਿ ਉਹਨੇ ਮਾੜਾ ਕੀਤਾ ਗਾ, ਇਸ ਕਰਕੇ ਹੀ ਉਹਨੂੰ ਕਿਹਾ ਗਿਆ। ਕਿਉਂਕਿ ਜਦੋਂ ਦੀ ਇਹ ਸਰਕਾਰ ਆਈ ਆ, ਚਿੱਟੇ ਦਾ ਮੁੱਦਾ ਰੱਖ ਕੇ ਇਹਨਾਂ ਨੇ ਸਰਕਾਰ ਬਣਾਈ ਗਈ ਸੀ। ਤਾਂ ਹੁਣ ਜਿਹੜਾ ਇੱਕ ਨਵਾਂ ਮੁੱਦਾ ਚੱਕਿਆ ਘਰ ਢਾਉਣ ਦਾ ਲੋਕਾਂ ਦਾ, ਤਾਂ ਜਦੋਂ ਇਹ ਜੇਸੀਬੀ ਲੈ ਕੇ ਜਾਂਦੇ ਆ ਪੁਲਿਸ ਘਰ ਢਾਉਣ ਤੇ ਮੂਹਰੇ ਸਾਡੇ ਇਹ ਜਿਹੜੇ ਨਸ਼ਾ ਤਸਕਰ ਦੀਆਂ ਆਪਾਂ ਕਹੀਏ ਘਰ ਦੇ ਮੈਂਬਰ ਬੁੜੀਆਂ ਤਾਂ ਅੱਗੋਂ ਰੌਲਾ ਪਾ ਰਹੀਆਂ, ਤਾਂ ਅੰਦਰ ਨਹੀਂ ਵੜਨ ਦੇ ਦਿੱਤਾ ਜਾ ਰਿਹਾ, ਤਾਂ ਉੱਥੇ ਲੇਡੀਜ਼ ਪੁਲਿਸ ਉਹਨਾਂ ਦੇ ਡਾਂਗਾਂ ਮਾਰ ਰਹੀ ਹੈ ਸ਼ਰੇਆਮ। ਇਹ 12-13 ਮਿੰਟ ਹੋ ਗਏ ਇਸ ਵੀਡੀਓ ਨੂੰ, ਹਜੇ ਹੁਣੀ 12-13 ਮਿੰਟ ਹੋ ਗਏ ਅਪਲੋਡ ਹੋਈ ਨੂੰ। ਪੀਟੀਸੀ ਨਿਊਜ਼ ਚੈਨਲ ਆ, ਵੈਸੇ ਇਹ ਸਰਕਾਰੀ ਚੈਨਲ, ਤੁਸੀਂ ਸਰਚ ਕਰਕੇ ਦੇਖ ਸਕਦੇ ਹੋ, ਪਹਿਲੇ ਨੰਬਰ ਤੇ ਤੁਹਾਨੂੰ ਵੀਡੀਓ ਮਿਲ ਜਾਣੀ ਆ। ਤਾਂ ਜਿਹਦੇ ਵਿੱਚ 12-13 ਮਿੰਟ ਹੋ ਗਏ ਇਹ ਵੀਡੀਓ ਅਪਲੋਡ ਹੋਈ ਨੂੰ। ਗੱਲ ਹੁਣ ਇੰਨੀ ਕੁ ਆ, ਪਹਿਲਾਂ ਤਾਂ ਸਾਡੇ ਪੰਜਾਬ ਦੇ ਲੋਕ ਕਹਿੰਦੇ ਸੀ ਵੀ ਪੰਜਾਬ ਦੀ ਸਰਕਾਰ ਨਸ਼ੇ ਨਹੀਂ ਬੰਦ ਕਰਦੀ, ਨਹੀਂ ਬੰਦ ਕਰਦੀ। ਜੇ ਹੁਣ ਨਸ਼ਿਆਂ ਤੇ ਰੋਕ ਲੱਗਣ ਜਾ ਰਹੀ ਆ, ਤਾਂ ਇਹ ਲੋਕ ਰੋਕ ਰਹੇ ਆ। ਕਹਿਣ ਦਾ ਮਤਲਬ ਜਿਹੜੇ ਹੁਣ ਘਰ ਢਹਿ ਰਹੇ ਆ, ਇਹਨਾਂ ਨੇ ਅਲੀਸ਼ਾਨ ਮਹਿਲ ਜਿਹੜੇ ਬਣਾਏ ਹੋਏ ਆ ਚਿੱਟੇ ਵੇਚ ਵੇਚ ਕੇ, ਚਿੱਟੇ ਵੇਚ ਵੇਚ ਕੇ ਅਲੀਸ਼ਾਨ ਮਹਿਲ ਬਣਾਏ ਆ ਲੋਕਾਂ ਦੇ ਗਲ ਘੋਟ ਘੋਟ ਕੇ। ਤਾਂ ਹੁਣ ਇਹ ਘਰ, ਚਾਹੇ ਕਿਸੇ ਦਾ ਛੋਟਾ ਘਰ ਆ ਚਾਹੇ ਵੱਡਾ, ਸਾਰੇ ਹੀ ਨਸ਼ੇ ਵਾਲਿਆਂ ਦੇ ਘਰ ਢਾਉਣ ਚੱਲੀ ਆ ਸਰਕਾਰ। ਸੀਐਮ ਭਗਵੰਤ ਮਾਨ ਨੇ ਸਿੱਧਾ ਸਾਫ਼ ਆਰਡਰ ਦੇਤਾ, ਜੇ ਕੋਈ ਤੁਹਾਡੇ ਨਾਲ 19-21 ਕਰਦਾ ਤਾਂ ਉਹਨੂੰ ਚੱਕ ਕੇ ਜੇਲ੍ਹ 'ਚ ਸਿੱਟੋ ਤੇ ਘਰ ਦੇ ਉੱਤੇ ਬੁਲਡੋਜ਼ਰ ਫੇਰੋ। ਤਾਂ ਹੁਣ ਇਹ ਜਿਹੜੀ 5-7 ਮਿੰਟ ਹੋ ਗਏ ਇੱਕ ਖਬਰ ਹੋ ਗਈ ਵਾਇਰਲ, ਤਾਂ ਇੰਨੀ ਕੁ ਅਪੀਲ ਜ਼ਰੂਰ ਕਰਦੇ ਆ ਆਪਣੇ ਭਰਾਵਾਂ ਨੂੰ, ਕਿਉਂਕਿ ਆਪਣੇ ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਆ ਆਪਾਂ। ਵੀਡੀਓ ਨੂੰ ਗਰੁੱਪਾਂ 'ਚ ਪਾ ਦਿਆ ਕਰੋ ਵੀਰੇ, ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਆਪਣੀ ਕੋਈ ਆਮ ਵੀਡੀਓ ਨਹੀਂ ਹੁੰਦੀ। ਪੰਜਾਬ ਦੇ ਪ੍ਰਤੀ ਜੋ ਗੱਲਬਾਤ ਹੁੰਦੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਆ ਵੀ ਤੁਸੀਂ ਜੋ ਚੰਗੀ ਗੱਲ ਆ ਉਹਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਕਿਉਂਕਿ ਆਮ ਵੀਡੀਓ ਤੋਂ ਤੁਸੀਂ ਹਮੇਸ਼ਾ ਹੀ ਕੋਈ ਗਲਤ ਫਲਤ ਲੋਕ ਆਪਣੇ ਪੰਜਾਬੀ ਹਰੇਕ ਕੋਈ ਵੀਡੀਓ ਨੂੰ ਕਹਿਣ ਦਾ ਮਤਲਬ ਵੀ ਉਹੀ ਚੱਕ ਦਿੰਦੇ ਆ। ਜੇ ਕੋਈ ਪੰਜਾਬ ਦੀ ਗੱਲ ਆ ਉਹਦੀ ਕੋਈ ਸੁਣ ਕੇ ਰਾਜੀ ਨਹੀਂ। ਮੈਨੂੰ ਬਸ ਇਹੀ ਆਪਣੇ ਪੰਜਾਬੀ ਤੇ ਤੱਕ ਸ਼ਿਕਾਇਤ ਆ, ਹੋਰ ਕੋਈ ਨਹੀਂ। ਚਲੋ ਜੀ, ਖਾਸ ਕਰਕੇ ਮੈਂ ਫਿਰ ਤੋਂ ਅਪੀਲ ਕਰਦਾ, ਜਿਹੜਾ ਹੁਣ ਇਹ ਇੱਕ ਹੋਰ ਖਬਰ ਜਾਰੀ ਹੋਈ ਆ ਕਿ ਹੁਣੀ, ਕਿਉਂਕਿ ਇੱਕ ਮੈਂ ਪਹਿਲਾਂ ਅਪਲੋਡ ਕਰ ਚੁੱਕਿਆ ਆਪਣੇ ਚੈਨਲ ਤੋਂ, ਉਹ ਤਾਂ ਪਟਿਆਲਾ ਦੀ ਤੇ ਇੱਕ ਲੁਧਿਆਣਾ ਦੀ ਖਬਰ, ਉਹਦੇ ਵਿੱਚ ਜਿੱਥੋਂ ਜਿੱਥੋਂ ਦੇ ਇਹ ਨਸ਼ਾ ਤਸਕਰਾਂ ਦੇ ਜਿਹੜੇ ਘਰ ਢਾਹ ਰਹੇ, ਨਵਾਂ ਮੁੱਦਾ ਚੱਕਿਆ ਸੀਐਮ ਭਗਵੰਤ ਮਾਨ ਨੇ, ਕਿਉਂਕਿ ਅਕਸਰ ਉਹਨੂੰ ਲੋਕ ਮਾੜਾ ਕਹਿੰਦੇ ਆ ਸੀਐਮ ਭਗਵੰਤ ਮਾਨ ਨੂੰ, ਪਰ ਜੇ ਕੋਈ ਚੰਗਾ ਕਰਨ ਜਾ ਰਹੇ ਆ ਹੁਣ, ਆਪਾਂ ਇਹ ਨਹੀਂ ਕਹਿੰਦੇ, ਦੁੱਖ ਤਾਂ ਹੁੰਦਾਗਾ, ਜਿਹਦਾ ਘਰ ਹੈਗਾ ਦੁੱਖ ਤਾਂ ਉਹਨੂੰ ਹੋਊਗਾ, ਪਰ ਜਿਹਦਾ ਮਿਹਨਤ ਨਾਲ ਬਣਿਆਗਾ ਉਹਦਾ ਤਾਂ ਨਹੀਂ ਢਾਹ ਰਹੇ ਨਾ। ਜਿਹੜਾ ਨਸ਼ਾ ਤਸਕਰ ਆ, ਪੂਰੀ ਇੰਟਰਵਿਊ ਲੈ ਕੇ ਚੰਗੀ ਤਰ੍ਹਾਂ ਜਦੋਂ ਪੂਰੀ ਜਾਣਕਾਰੀ ਪ੍ਰਾਪਤ ਹੁੰਦੀ ਉਹਨਾਂ ਤੁਰੰਤ ਫਿਰ ਉਹ ਉਦੋਂ ਜਾਂਦੇ ਆ, ਫਿਰ ਇਹ ਆਪਣੇ ਬੰਨਿਓ ਕਾਰਵਾਈ ਸ਼ੁਰੂ ਕਰਦੇ ਆ, ਨਾ ਕਿ ਕਿਸੇ ਬੇਕਸੂਰ ਦਾ ਘਰ ਢਾਹ ਰਹੇ ਆ। ਚਾਹੇ ਹੁਣ ਉਹਨਾਂ ਦੇ ਘਰ ਦੇ ਮੈਂਬਰ, ਚਾਹੇ ਉਹ ਮੁੰਡੇ ਕੁੜੀਆਂ ਜੋ ਵੀ ਵੇਚਦੇ ਆ, ਉਹਨਾਂ ਦਾ ਹੁਣ ਦੁੱਖ ਤਾਂ ਲੱਗੂਗਾ, ਕਿਉਂਕਿ ਜਿਹੜੇ ਲੋਕਾਂ ਦੇ ਗਲੇ ਘੋਟ-ਘੋਟ ਕੇ, ਲੋਕਾਂ ਦੇ ਗਲ ਘੋਟ-ਘੋਟ ਕੇ ਤੇ ਕਿੰਨੇ ਨੌਜਵਾਨ ਮਰ ਚੱਲੇ, ਕਿੰਨੇ ਘਰ ਉੱਜੜ ਗਏ ਨਸ਼ਿਆਂ ਨਾਲ, ਤਾਂ ਉਹਨਾਂ ਦਾ ਵੀ ਦੁੱਖ ਬਈ ਝੱਲਿਆ ਨਹੀਂ ਜਾਂਦਾ। ਜਿਹੜੇ ਮਾਵਾਂ ਨੂੰ ਪੁੱਤ ਛੱਡ ਤੁਰ ਚੱਲੇ, ਕੱਲੇ ਕੱਲੇ ਨੌਜਵਾਨ ਹੱਟੇ ਕੱਟੇ, ਤਾਂ ਉਹਨਾਂ ਮਾਵਾਂ ਦਾ ਦੁੱਖ ਨਹੀਂ ਝੱਲਿਆ ਜਾਂਦਾ। ਜੇ ਹੁਣ ਕੋਈ ਨਵੀਂ ਕਾਰਵਾਈ ਕਰਨ ਚੱਲੇ ਆ, ਤੁਸੀਂ ਮੂਹਰੇ ਉਹਨਾਂ ਦੇ ਚੀਕਾਂ ਮਾਰ ਰਹੇ ਹੋ, ਇਹ ਕਰ ਰਹੇ ਹੋ, ਹੁਣ ਉਹਨੂੰ ਕਾਰਵਾਈ ਕਰਨ ਦਿਓ, ਸਾਈਡ ਤੇ ਹੋ ਜਾਓ, ਘਰ ਤਾਂ ਤੁਹਾਨੂੰ ਫੇਰ ਵੀ ਮਿਲ ਜਾਣਾ, ਛੋਟਾ ਵੱਡਾ ਜੋ ਵੀ ਆ। ਪਰ ਲੇਕਿਨ ਜਿਹੜੀ ਇੱਕ ਵਾਰੀ ਕਿਸੇ ਦੀ ਜਾਨ ਚਲੀ ਜਾਂਦੀ ਆ, ਉਹ ਵਾਪਸ ਨਹੀਂ ਆਉਣੀ। ਹੁਣ ਜੇ ਕੋਈ ਸਰਕਾਰ ਚੱਜ ਦਾ ਕੁਝ ਕਰਨ ਚੱਲੀ ਆ, ਤਾਂ ਇਹ ਲੋਕਾਂ ਦੀ ਭਾਅ ਦੀ ਬਣ ਰਹੀ ਆ। ਭਾਅ ਦੀ ਉਹੀ ਲੋਕਾਂ ਦੀ ਬਣੀ ਆ ਜਿਹੜੇ ਨਸ਼ੇ ਵੇਚ ਰਹੇ ਆ, ਕਿਉਂਕਿ ਜਾਣਕਾਰੀ ਪ੍ਰਾਪਤ ਕਰਕੇ ਫੇਰ ਉਹ ਆਪਣੀ ਇਨਕੁਆਇਰੀ ਸ਼ੁਰੂ ਕਰਦੇ ਆ, ਫੇਰ ਕਾਰਵਾਈ ਸ਼ੁਰੂ ਕਰਦੇ ਆ, ਬਿਨਾਂ ਕਸੂਰਾਂ ਦਾ ਨਹੀਂ ਘਰ ਢਾਹ ਰਹੇ ਉਹ। ਤਾਂ ਹੁਣ ਇਹ ਲੇਡੀਜ਼ ਜਿਹੜੀ ਨਾਲ ਆ, ਜੇ ਕੋਈ ਲੇਡੀਜ਼ ਅੱਗੋਂ ਧੱਕਾ ਕਰ ਰਹੀ ਆ, ਤਾਂ ਉਹਦਾ ਨਾਲ ਦੀ ਨਾਲ ਉਹਨੂੰ ਗ੍ਰਿਫਤਾਰ ਕਰਕੇ ਗੱਡੀ 'ਚ ਸਿੱਟ ਕੇ ਲਿਆਇਆ ਜਾ ਰਿਹਾ, ਉਹ ਸਿੱਧਾ ਸਾਫ਼ ਪਤਾ ਲੱਗਦਾ। ਤੁਸੀਂ ਵੀਡੀਓ ਦੇਖੀ ਹੋਣੀ ਆ, PTC news channel, ਉਹ ਤੁਸੀਂ ਸਰਚ ਕਰਕੇ ਦੇਖ ਸਕਦੇ ਹੋ, ਪਹਿਲੇ ਦੂਜੇ ਨੰਬਰ ਤੇ ਤੁਹਾਨੂੰ ਮਿਲ ਹੀ ਜਾਣੀ ਆ। ਤੇ ਇਹ ਵੀਡੀਓ ਅਪਲੋਡ ਹੋਈ ਨੂੰ ਹਜੇ 12-13 ਮਿੰਟ ਹੋਏ ਆ। ਚਲੋ ਆਪਾਂ ਅਪੀਲ ਜ਼ਰੂਰ ਕਰਦੇ ਆ ਆਪਣੇ ਪੰਜਾਬੀ ਭੈਣ ਭਰਾਵਾਂ ਨੂੰ, ਜਿੱਥੋਂ ਤੱਕ ਵੀ ਆਪਣੀ ਵੀਡੀਓ ਜਾਂਦੀ ਆ, ਵੀ ਆਪਣੇ ਪੰਜਾਬ ਦੇ ਪ੍ਰਤੀ ਜੋ ਗੱਲਬਾਤ ਹੁੰਦੀ ਆ ਤੁਹਾਡੇ ਨਾਲ ਸਾਂਝੀ ਕਰਦੇ ਆ। ਜੋ ਹੁਣ ਇਹ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਤੇ ਬੁਲਡੋਜ਼ਰ ਫੇਰਨ ਦੀ ਇੱਕ ਨਵਾਂ ਮੁੱਦਾ ਚੱਕਿਆ ਸਰਕਾਰ ਨੇ, ਸੀਐਮ ਭਗਵੰਤ ਮਾਨ ਨੇ, ਤਾਂ ਇੱਕ ਇਹ ਜੋ ਅਕਸਰ ਇਹਨੂੰ ਮਾੜਾ ਹੀ ਕਹਿੰਦੇ ਆ ਲੋਕ, ਤੇ ਕਿਉਂਕਿ ਜਦੋਂ ਇਹਨੇ ਚਿੱਟੇ ਦਾ ਮੁੱਦਾ ਰੱਖ ਕੇ ਮੂਹਰੇ ਸਰਕਾਰ ਬਣਾਈ ਸੀ, ਪਰ ਉਦੋਂ ਤਾਂ ਨਹੀਂ ਕੁਝ ਕਰਿਆ। ਇਹਨਾਂ ਦੇ 2 ਸਾਲ ਰਹਿ ਗਏ, ਹੁਣ ਜੇ ਚੰਗਾ ਕਰਨ ਜਾ ਰਹੇ ਆ ਤਾਂ ਕਰਨ ਦਿਓ, ਅੱਗੋਂ ਦਿੱਕਤ ਲਾ ਰਹੇ ਆ ਜਿਹੜੇ ਲੋਕ। ਤਾਂ ਹੁਣ ਬਸ ਇਹੀ ਗੱਲ ਇਹੀ ਆ ਵੀ ਜਿਹੜਾ ਵੀ ਉਹਨਾਂ ਨੂੰ ਰੋਕੂਗਾ ਉਸ ਦੇ ਉੱਪਰ ਵੀ ਪਰਚਾ ਦਰਜ ਹੋਊਗਾ, ਕਿਉਂਕਿ ਜੇ ਹੁਣ ਚੰਗਾ ਕਰਨ ਜਾ ਰਹੀ ਹੈ ਸਰਕਾਰ, ਕਿਉਂਕਿ ਚਿੱਟੇ ਦਾ ਮੁੱਦਾ ਰੱਖਿਆ ਗਿਆ ਸੀ ਵੀ 26 ਜਨਵਰੀ ਨੂੰ ਸਫਾਇਆ ਕਰ ਦਾਂਗੇ ਚਿੱਟੇ ਦਾ, ਪਰ ਉਹ ਨਹੀਂ ਹੋ ਸਕਿਆ। ਜੇ ਹੁਣ ਇਹ ਚੱਜ ਦਾ, ਕਿਉਂਕਿ ਇਹ ਜਿਹੜਾ ਆਪਾਂ ਕਹਿ ਦਈਏ ਜਿਹੜਾ ਇਹ ਮੁੱਦਾ ਗਾ ਘਰ ਢਾਉਣ ਦਾ, ਇਹ ਪਹਿਲਾਂ ਕਿਹਨੇ ਜਾਰੀ ਕੀਤਾ ਸੀ? ਕਿਹਨੇ ਜਾਰੀ ਕੀਤਾ ਸੀ ਇਹ? ਜਿਹੜਾ ਅਦਿੱਤਨਾਥ ਜੋਗੀ, ਉਹਨੇ ਇਹ ਲੋਕਾਂ ਤੇ ਜਿਵੇਂ ਇਹ ਕਾਰਵਾਈ ਸ਼ੁਰੂ ਕੀਤੀ ਸੀ ਵੀ ਜਿਹੜਾ ਵੀ ਕੋਈ ਨਸ਼ਾ ਵੇਚਦਾ ਉਹਦੇ ਘਰ ਢਾਹ ਦਿਓ। ਹੁਣ ਇਹ ਪੰਜਾਬ ਦੇ ਵਿੱਚ ਵੀ ਲਾਗੂ ਹੋ ਗਿਆ ਇਹ, ਜੋ ਇਹ ਆਪਣੇ ਬੰਨਿਓ ਸੀਐਮ ਭਗਵੰਤ ਮਾਨ ਨੇ ਜਿਹੜੇ ਆਰਡਰ ਕੀਤੇ ਆ ਵੀ ਜੋ ਵੀ ਨਸ਼ਾ ਵੇਚਦਾ ਉਹਦਾ ਘਰ ਢਾਹ ਦਿੱਤਾ ਜਾਵੇ, ਤਾਂ ਇਹ ਬਹੁਤ ਚੰਗੀ ਗੱਲ ਆ, ਆਪਾਂ ਤੇ ਇਹ ਕਹਿੰਦੇ ਆ, ਕਿਉਂਕਿ ਪੰਜਾਬ ਦੇ ਵਿੱਚੋਂ ਨਸ਼ਾ ਬੰਦ ਵੀ ਨਹੀਂ ਹੋਣ ਜਾ ਰਿਹਾ, ਕਿਉਂਕਿ ਬਹੁਤ ਜਾਨਾਂ ਚਲੀਆਂ ਗਈਆਂ ਯਾਰ, ਸਾਡਾ ਪੰਜਾਬ ਨਸ਼ੇ ਨਾਲ ਜੂਝ ਰਿਹਾ। ਚੰਗਾ ਕੰਮ ਹੋਊਗਾ ਜੇ ਕਿਸੇ ਦਾ ਘਰ ਢਾਊ, ਡਰਨਗੇ ਫਿਰ ਇਹ ਲੋਕ ਇੱਕ ਦੂਜੇ ਨੂੰ ਦੇਖ ਕੇ ਵੀ ਉਹਦਾ ਘਰ ਢਹਿ ਗਿਆ, ਮੇਰਾ ਵੀ ਨਾ ਢਹਿ ਜੇ।
ਚਲੋ ਜੀ, ਅਪੀਲ ਕਰਦੇ ਆ ਆਪਣੇ ਪੰਜਾਬੀ ਭੈਣ ਭਰਾਵਾਂ ਨੂੰ ਵੀ ਪੰਜਾਬ ਦੇ ਪ੍ਰਤੀ ਜੋ ਗੱਲਬਾਤ ਹੁੰਦੀ ਹੈ ਆਪਣੀ, ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ। ਧੰਨਵਾਦ।